ਦੋਸਤੋ, ਅੱਜ ਇੱਕ ਪਾਸੇ ਤਾਂ ਪੰਜਾਬ ਦੇ ਵਿੱਤ ਮੰਤਰੀ ਨੇ ਵੱਡੇ ਦਾਅਵੇ ਕੀਤੇ ਨੇ ਤੇ ਉਹਨਾਂ ਦਾਅਵਿਆਂ ਤੇ ਹੀ ਕਈ ਵੱਡੇ ਸਵਾਲ ਉੱਠੇ ਨੇ। ਉਹਨਾਂ ਦੀ ਇੱਕ ਇੱਕ ਗੱਲ ਤੇ ਕਾਫੀ ਲੋਕਾਂ ਦੇ ਵੱਡੇ ਸਵਾਲ ਉੱਠੇ ਨੇ ਤੇ ਉਹਨਾਂ ਦਾ ਜਵਾਬ ਅੱਜ ਹਰਪਾਲ ਸਿੰਘ ਚੀਮਾ ਜੀ ਨੂੰ ਹੀ ਦੇਣਾ ਪਵੇਗਾ। ਦੋਸਤੋ, ਅੱਜ ਜੋ ਇਹ ਸਵਾਲ ਉੱਠੇ ਨੇ ਉਹ ਤੁਹਾਡੇ ਨਾਲ ਸਾਂਝੇ ਕਰਦੇ ਆ, ਜਿੱਥੇ ਕਿ ਉਹਨਾਂ ਨੇ ਦਾਅਵੇ ਕੀਤੇ ਨੇ ਕਿ ਸਾਡੀ ਸਰਕਾਰ ਦੇ ਸਮੇਂ ਤਾਂ ਪੰਜਾਬ ਦੇ ਵਿੱਚ ਨਸ਼ਾ ਨਹੀਂ ਹੋਵੇਗਾ, ਸਾਡੀ ਸਰਕਾਰ ਦੇ ਸਮੇਂ ਪੰਜਾਬ ਨੂੰ ਪਹਿਲਾਂ ਵਰਗਾ ਰੰਗਲਾ ਪੰਜਾਬ ਹੀ ਮਿਲੇਗਾ, ਜਿੱਥੇ ਕਿ ਲੋਕਾਂ ਨੂੰ ਦੁੱਧ, ਦਹੀਂ, ਲੱਸੀ, ਘਿਓ, ਮੱਖਣੀ, ਰੋਟੀ, ਸਾਗ ਦੀ, ਮੱਕੀ ਦੀ ਰੋਟੀ ਆਦਿ ਦਾ ਹੀ ਪਤਾ ਸੀ, ਉੱਥੇ ਹੀ ਅੱਜ ਪੰਜਾਬ ਦੇ ਨੌਜਵਾਨਾਂ ਨੂੰ ਹਰੇਕ ਨਸ਼ੇ ਦਾ ਪਤਾ ਹੈ। ਉਹਨਾਂ ਨੇ ਕਿਹਾ ਕਿ ਪੰਜਾਬ ਨੂੰ ਪਹਿਲਾਂ ਵਰਗਾ ਰੰਗਲਾ ਹੀ ਪੰਜਾਬ ਬਣਾਇਆ ਜਾਵੇਗਾ। ਤੇ ਅੱਜ ਜੋ ਉਹਨਾਂ ਨੇ ਦਾਅਵੇ ਕੀਤੇ ਨੇ, ਜੋ ਉਹਨਾਂ ਨੇ ਅੱਜ ਕਿਹਾ ਕਿ ਪਿਛਲੇ ਸਮੇਂ ਜੋ ਪਹਿਲਾਂ ਵਾਲੀਆਂ ਪਾਰਟੀਆਂ ਦੀ ਸਰਕਾਰ ਰਹੀ, ਉਹਨਾਂ ਦੇ ਟਾਈਮ ਜੋ ਇਹਨਾਂ ਨੇ ਪਹਿਲਾਂ ਤਾਂ ਅਕਾਲੀ ਦਲ ਤੇ ਬੀਜੇਪੀ ਦੇ ਸਰਕਾਰ ਦੇ ਸਮੇਂ ਦੌਰਾਨ ਹੀ ਜੋ ਨਸ਼ਾ ਹੈ ਉਹ ਪ੍ਰਚਲਿਤ ਹੋਇਆ, ਫਿਰ ਬਾਅਦ ਵਿੱਚ ਕਾਂਗਰਸ ਦੇ ਦੁਆਰਾ ਉਸ ਦੇ ਵਿੱਚ ਵਾਧਾ ਕੀਤਾ ਗਿਆ, ਉਸ ਨੂੰ ਰੋਕਣ ਦੀ ਬਜਾਏ ਉਸ ਦੇ ਵਿੱਚ ਹੋਰ ਵਾਧਾ ਕੀਤਾ ਗਿਆ, ਉਸ ਨੂੰ ਅੱਗੇ ਵਧਾਇਆ ਗਿਆ। ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਨੇ ਪਹਿਲਾਂ ਤਾਂ ਉਹਨਾਂ ਨੇ ਕਿਹਾ ਕਿ ਕਾਂਗਰਸ ਦੀ ਸਰਕਾਰ ਨੇ ਪਹਿਲਾਂ ਤਾਂ ਮੱਥਾ ਟੇਕਿਆ, ਗੁਟਕਾ ਸਾਹਿਬ ਨੂੰ ਮੱਥੇ ਤੇ ਲਾਇਆ ਤੇ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਹਫ਼ਤੇ ਦੇ ਵਿੱਚ ਵਿੱਚ ਨਸ਼ਾ ਖਤਮ ਕਰ ਦਾਂਗੇ, ਆਹ ਕਰ ਦਾਂਗੇ, ਉਹ ਕਰ ਦਾਂਗੇ। ਹੁਣ ਦੋਸਤੋ, ਤੁਸੀਂ ਦੇਖੋ ਕਿ ਆਮ ਆਦਮੀ ਪਾਰਟੀ ਨੇ ਵੀ ਵਾਅਦੇ ਤਾਂ ਬਹੁਤ ਕੀਤੇ ਸੀ, ਪਰ ਪੂਰਾ ਤਾਂ ਇਹਨਾਂ ਨੇ ਇੱਕ ਵੀ ਨਹੀਂ ਕੀਤਾ। ਤੇ ਦੂਜੇ ਪਾਸੇ ਅੱਜ ਉਹਨਾਂ ਨੇ ਦਾਅਵੇ ਕੀਤੇ ਨੇ, ਉਹਨਾਂ ਨੇ ਕਿਹਾ ਕਿ 24 ਫਰਵਰੀ ਤੋਂ ਜੋ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਗਈ ਹੈ, ਉਸ ਦੇ ਵਿੱਚ ਕਈ ਲੋਕਾਂ ਤੇ 10,072 ਲੋਕਾਂ ਤੇ ਮੁਕੱਦਮੇ ਦਰਜ ਕਰਾਏ ਗਏ ਨੇ, ਉਹਨਾਂ ਤੋਂ ਕਈ ਚੀਜ਼ਾਂ ਪ੍ਰਾਪਤ ਕੀਤੀਆਂ ਗਈਆਂ। ਉਹਨਾਂ ਨੇ ਕਿਹਾ ਕਿ 7 ਲੱਖ ਦੇ ਕਰੀਬ ਜੋ ਇਹ ਭੁੱਕੀਆਂ ਤੇ ਗੋਲੀਆਂ, 7 ਲੱਖ ਦੇ ਕਰੀਬ ਉਹਨਾਂ ਨੇ ਕਿਹਾ ਕਿ ਗੋਲੀਆਂ ਫੜੀਆਂ ਗਈਆਂ। ਗੋਲੀਆਂ ਤੋਂ ਬਾਅਦ ਉਹਨਾਂ ਨੇ ਕਿਹਾ ਕਿ 950 ਕੁਇੰਟਲ ਹੈ ਜੋ ਭੁੱਕੀ ਬਰਾਮਦ ਹੋਈ ਹੈ ਤੇ 76 ਕਿਲੋ ਚਿੱਟਾ ਬਰਾਮਦ ਹੋਇਆ। ਤੇ ਉਹਨਾਂ ਨੇ ਕਿਹਾ ਕਿ ਕਈਆਂ ਵਿਅਕਤੀਆਂ ਦੇ ਘਰ ਵੀ ਢਾਏ ਗਏ ਨੇ, ਉਹ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਗਏ ਨੇ ਤੇ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਦੋਸਤੋ, 1485 ਲੋਕਾਂ ਨੂੰ ਉਹਨਾਂ ਨੇ ਕਿਹਾ ਕਿ 1485 ਲੋਕਾਂ ਨੂੰ ਹੁਣ ਤੱਕ ਦੇ ਸਮੇਂ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਹੈ। ਪਰ ਤੁਸੀਂ ਦੇਖੋ ਦੋਸਤੋ ਕਿ ਇਹ ਜੋ ਇਹਨਾਂ ਨੇ ਮੁਹਿੰਮ ਚਲਾਈ ਹੈ ਉਹ ਤਾਂ ਇਹਨਾਂ ਦਾ ਕਦਮ ਸਹੀ ਹੈ, ਪਰ ਤੁਸੀਂ ਦੇਖੋ ਕਿ ਜੋ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਜੋ ਪੰਜਾਬ ਦੀ ਨੌਜਵਾਨ ਪੀੜ੍ਹੀ ਹੈ, ਉਹ ਦਿਨ ਬ ਦਿਨ ਨਸ਼ੇ ਵੱਲ ਵੱਧ ਰਹੀ ਹੈ, ਜਿਸ ਦੇ ਨਾਲ ਵਿਅਕਤੀਆਂ ਦੇ ਜੋ ਬੱਚੇ ਨੇ, ਵਿਅਕਤੀ ਨੇ, ਨੌਜਵਾਨ ਨੇ, ਉਹ ਜੜ ਉਹਨਾਂ ਦੀ ਖਤਮ ਹੁੰਦੀ ਜਾ ਰਹੀ ਹੈ। ਉਹਨਾਂ ਦੇ ਸਰੀਰਾਂ ਦੇ ਵਿੱਚ ਕੁਛ ਵੀ ਜਾਨ ਨਹੀਂ ਰਹਿੰਦੀ, ਉਹ ਜੋ ਨਸ਼ੇ ਦਾ ਸ਼ਿਕਾਰ ਹੋ ਰਹੇ ਨੇ। ਤੇ ਇਹਨਾਂ ਨੇ ਜੋ ਮੁਹਿੰਮ ਚਲਾਈ ਹੈ, ਯੁੱਧ ਨਸ਼ੇ ਵਿਰੁੱਧ ਜੋ ਇਹਨਾਂ ਨੇ ਮੁਹਿੰਮ ਚਲਾਈ ਹੈ, ਉਹਨਾਂ ਤੇ ਅੱਜ ਵੱਡੇ ਦਾਅਵੇ ਕੀਤੇ ਨੇ ਤੇ ਉਹਨਾਂ ਦਾਅਵਿਆਂ ਤੇ ਹੀ ਵੱਡੇ ਸਵਾਲ ਉੱਠੇ ਨੇ, ਜਿੱਥੇ ਕਿ ਉਹਨਾਂ ਨੇ ਕਿਹਾ ਕਿ ਐਦਾਂ ਐਦਾਂ ਸਾਰੀਆਂ ਚੀਜ਼ਾਂ ਫੜੀਆਂ ਗਈਆਂ। ਹੁਣ ਉਹਨਾਂ ਨੂੰ ਇਹ ਚੀਜ਼ ਪੁੱਛਣ ਵਾਲੀ ਹੈ, ਉਹਨਾਂ ਤੋਂ ਪੁੱਛਿਆ ਜਾ ਸਕਦਾ ਹੈ ਕਿ ਕੀ ਤੁਸੀਂ ਜੋ 3 ਸਾਲ ਤੋਂ ਤੁਸੀਂ ਇਹ ਸਾਰੀਆਂ ਚੀਜ਼ਾਂ ਨਹੀਂ ਸੀ ਲਾਗੂ ਕਰ ਸਕਦੇ? ਜੇਕਰ ਤੁਸੀਂ 3 ਸਾਲ ਤੱਕ ਜੋ ਆਪਣੇ ਵਾਅਦੇ ਕੀਤੇ ਸੀ ਉਹ ਪੂਰੇ ਕਰ ਦਿੰਦੇ ਤਾਂ ਅੱਜ ਨੂੰ ਬਹੁਤ ਸਾਰਾ ਬਦਲਾਅ ਪੰਜਾਬ ਵਿੱਚ ਮਿਲਣਾ ਸੀ। ਹੁਣ ਦੋਸਤੋ, ਤੁਹਾਨੂੰ ਤਾਂ ਪਤਾ ਹੀ ਹੈ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਕੁੱਲ ਮਿਲਾ ਕੇ 3 ਸਾਲ ਤੋਂ ਉੱਪਰ ਸਮਾਂ ਬੀਤ ਚੁੱਕਿਆ ਹੈ।
ਹੁਣ 3 ਸਾਲ ਤੋਂ ਉੱਪਰ ਸਮਾਂ ਬੀਤਣ ਦੇ ਬਾਵਜੂਦ ਵੀ ਇਹਨਾਂ ਨੇ ਸਿਰਫ 2-3 ਕਾਰਜ ਹੀ ਕੀਤੇ ਨੇ। ਉਹ ਵੀ ਇਹਨਾਂ ਨੂੰ ਇਹ ਚੀਜ਼ ਇਹਨਾਂ ਨੂੰ ਮਹਿਸੂਸ ਹੋਈ ਕਿ ਜੋ ਦਿੱਲੀ ਦੀ ਸਰਕਾਰ ਹੈ, ਜੋ ਦਿੱਲੀ ਦੇ ਵਿੱਚ ਬੀਜੇਪੀ ਸਰਕਾਰ ਹੈ, ਉੱਥੇ ਜੇਕਰ ਇਹ ਜਿੱਤ ਜਾਂਦੇ, ਬੀਜੇਪੀ ਸਰਕਾਰ ਜੇਕਰ ਹਾਰ ਜਾਂਦੀ ਤਾਂ ਆਮ ਆਦਮੀ ਪਾਰਟੀ ਦੀ ਸਰਕਾਰ ਜੇਕਰ ਦਿੱਲੀ ਦੇ ਵਿੱਚ ਬਣ ਜਾਂਦੀ ਤਾਂ ਸ਼ਾਇਦ ਇਹਨਾਂ ਨੇ ਇਹ ਵੀ ਕੁਝ ਨਹੀਂ ਕਰਨਾ ਸੀ ਜੋ ਅੱਜ ਇਹ ਪੰਜਾਬ ਦੇ ਵਿੱਚ ਕਰ ਰਹੇ ਨੇ। ਹੁਣ ਦੋਸਤੋ, ਤੁਸੀਂ ਦੇਖੋ ਕਿ ਜਿੱਥੇ ਪਹਿਲਾਂ ਤਾਂ ਇਹਨਾਂ ਨੇ 3 ਸਾਲ ਤੱਕ ਕੁਝ ਵੀ ਨਹੀਂ ਕੀਤਾ, 3 ਸਾਲ ਤੱਕ ਇਹਨਾਂ ਨੇ ਪੰਜਾਬ ਦੇ ਵਿੱਚ ਕੁਝ ਵੀ ਨਹੀਂ ਕੀਤਾ, ਹਾਲਾਂਕਿ ਮਾੜੇ ਮੋਟੇ ਛੋਟੇ ਮੋਟੇ ਕਾਰਜ ਕਰਦੇ ਰਹੇ, ਜਿਸ ਦੇ ਨਾਲ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੀ ਇਹ ਗੱਲ ਕਹੀ ਕਿ 3 ਸਾਲ ਤੋਂ ਸਾਡੇ ਸੀਐਮ ਭਗਵੰਤ ਮਾਨ ਜੀ ਬਹੁਤ ਜ਼ਿਆਦਾ ਕਾਰਜ ਕਰ ਰਹੇ ਨੇ, ਉਹ ਬੱਚਿਆਂ ਨੂੰ ਸਹੂਲਤਾਂ ਦੇ ਰਹੇ ਨੇ, ਸਕੂਲਾਂ ਵਿੱਚ ਬਿਜਲੀ ਦੇ ਬਿੱਲ ਮਾਫ ਕਰ ਰਹੇ ਨੇ, ਪਾਣੀਆਂ ਦੀਆਂ ਸਹੂਲਤਾਂ ਦੇ ਰਹੇ ਨੇ। ਹੁਣ ਭਗਵੰਤ ਮਾਨ ਜੀ, ਸੀਐਮ ਮਾਨ ਜੀ, ਜਿਹੜੀਆਂ ਚੀਜ਼ਾਂ ਦੇਣ ਵਾਲੀਆਂ, ਜਿਨ੍ਹਾਂ ਦੇ ਤੁਸੀਂ ਵਾਅਦੇ ਕੀਤੇ, ਉਹ ਚੀਜ਼ਾਂ ਤਾਂ ਤੁਸੀਂ ਦਿੱਤੀਆਂ ਹੀ ਨਹੀਂ। ਬਾਕੀ ਜਿਹੜੇ ਛੋਟੇ-ਮੋਟੇ ਕਾਰਜ ਕਰ ਰਹੇ ਹੋ, ਉਹ ਤਾਂ ਪਿੰਡ ਦੇ ਸਰਪੰਚ ਵੀ ਕਰ ਸਕਦੇ ਨੇ ਨਾ। ਹੁਣ ਦੋਸਤੋ, ਹੁਣ ਤੁਹਾਨੂੰ ਪਤਾ ਹੀ ਹੈ ਕਿ ਕੁੱਲ ਮਿਲਾ ਕੇ 3 ਸਾਲ ਤੋਂ ਉੱਪਰ ਇਹਨਾਂ ਦੀ ਸਰਕਾਰ ਨੂੰ ਸਮਾਂ ਹੋ ਗਿਆ ਹੈ, ਪਰ ਫਿਰ ਵੀ ਇਹਨਾਂ ਨੇ ਹੁਣ ਤੱਕ ਜੋ ਨਸ਼ਾ ਵਿਰੁੱਧ ਜੋ ਇਹਨਾਂ ਨੇ ਮੁਹਿੰਮ ਚਲਾਈ ਹੈ 24 ਫਰਵਰੀ ਤੋਂ, ਉਹਨਾਂ ਨੇ ਆਖਿਆ, ਅੱਜ ਵਿੱਤ ਮੰਤਰੀ ਹਰਪਾਲ ਚੀਮਾ ਨੇ ਇਹ ਗੱਲ ਆਖੀ ਕਿ 24 ਫਰਵਰੀ ਤੋਂ ਜੋ ਇਹ ਮੁਹਿੰਮ ਹੈ ਉਹ ਚਲਾਈ ਗਈ ਹੈ, ਮੁਹਿੰਮ ਦੇ ਵਿੱਚ ਐਦਾਂ ਐਦਾਂ ਇੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਹੈ 7 ਲੱਖ ਤੋਂ ਵੱਧ ਜੋ ਗੋਲੀਆਂ ਬਰਾਮਦ ਕੀਤੀਆਂ ਗਈਆਂ, ਗੋਲੀਆਂ ਨਸ਼ੇ ਵਾਲੀਆਂ ਬਰਾਮਦ ਕੀਤੀਆਂ ਗਈਆਂ, ਨਸ਼ਾ ਤਸਕਰਾਂ ਦੇ ਘਰ ਢਾਏ ਗਏ, 1485 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਜੋ ਅੱਜ ਗੱਲਾਂ ਨੇ ਉਹ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਕਹੀਆਂ ਨੇ। ਉਹਨਾਂ ਨੇ ਕਿਹਾ ਕਿ ਸਾਡੀ ਸਰਕਾਰ ਦੇ ਸਮੇਂ ਜੋ ਪਹਿਲਾਂ ਵਾਲਾ ਪੰਜਾਬ ਹੈ, ਜੋ ਰੰਗਲਾ ਪੰਜਾਬ ਜਾਣਿਆ ਜਾਂਦਾ ਸੀ, ਉਸ ਪੰਜਾਬ ਨੂੰ ਵਾਪਸ ਲਿਆਂਦਾ ਜਾਵੇਗਾ। ਬਾਕੀ ਦੋਸਤੋ, ਹੁਣ ਆਪਾਂ ਦੇਖਦੇ ਹਾਂ ਕਿ ਕੀ ਇਹ ਸੱਚਮੁੱਚ ਹੀ ਇਦਾਂ ਕਰਦੇ ਨੇ। ਹੁਣ ਇਹਨਾਂ ਨੇ 3 ਮਹੀਨੇ ਦਾ ਸਮਾਂ ਦਿੱਤਾ ਹੈ। ਇਹਨਾਂ ਨੇ ਕਿਹਾ ਕਿ 3 ਮਹੀਨਿਆਂ ਦੇ ਵਿੱਚ ਵਿੱਚ ਇਹ ਅਸੀਂ ਜੋ ਮੁਹਿੰਮ ਚਲਾਈ ਹੈ ਉਸ ਦੇ ਨਾਲ ਹੀ ਅਸੀਂ ਜੋ ਇਹ ਨਸ਼ਾ ਹੈ ਉਹ ਖਤਮ ਕਰਾਂਗੇ। ਬਾਕੀ ਦੋਸਤੋ, ਹੁਣ ਦੇਖਦੇ ਹਾਂ ਤੁਸੀਂ ਦੋਸਤੋ ਇਸ ਤੇ ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਦੋਸਤੋ, ਅੱਜ ਇੱਕ ਪਾਸੇ ਤਾਂ ਪੰਜਾਬ ਦੇ ਵਿੱਤ ਮੰਤਰੀ ਨੇ ਵੱਡੇ ਦਾਅਵੇ ਕੀਤੇ ਨੇ, ਵੱਡੇ ਬਿਆਨ ਦਿੱਤੇ ਨੇ, ਐਲਾਨ ਕੀਤੇ ਨੇ, ਜਿੱਥੇ ਕਿ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਇੰਨੀ ਜ਼ਿਆਦਾ ਸਲਾਹੁਤ ਕੀਤੀ ਹੈ ਤੇ ਦੂਜੀਆਂ ਪਾਰਟੀਆਂ ਦੀ ਇੰਨੀ ਜ਼ਿਆਦਾ ਨਿੰਦਤਾ ਕੀਤੀ ਹੈ, ਤੇ ਦੂਜੇ ਪਾਸੇ ਜੇਕਰ ਆਪਾਂ ਦੂਜੇ ਪਾਸੇ ਦੇਖੀਏ ਤਾਂ ਜਿਹੜੇ ਉਹਨਾਂ ਨੇ ਦਾਅਵੇ ਕੀਤੇ ਨੇ ਉਹਨਾਂ ਤੇ ਕਾਫੀ ਵੱਡੇ ਸਵਾਲ ਉੱਠੇ ਨੇ।
ਆਪਣਾ ਕਮੈਂਟ, ਆਪਣਾ ਵਿਚਾਰ।
ਹੁਣ ਦੋਸਤੋ, ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਮੈਂ ਹਾਂ ਜਸ਼ਨਪ੍ਰੀਤ ਕੌਰ ਤੇ ਤੁਸੀਂ ਦੇਖ ਰਹੇ ਹੋ ਆਪਣਾ ਲਾਈਵ ਸੱਚ ਟੀਵੀ। ਹੁਣ ਦੋਸਤੋ, ਤੁਹਾਨੂੰ ਦੱਸ ਦਈਏ ਕਿ ਅੱਜ ਜੋ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਵੱਡੇ ਬਿਆਨ ਦਿੱਤੇ ਨੇ, ਦਾਅਵੇ ਕੀਤੇ ਨੇ, ਉਹਨਾਂ ਨੇ ਕਿਹਾ ਕਿ ਬਾਕੀ ਸਰਕਾਰਾਂ ਦੇ ਟਾਈਮ ਬੀਜੇਪੀ ਆਮ ਆਦਮੀ ਪਾਰਟੀ ਨਾਲੋਂ, ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਜੋ ਸਰਕਾਰ ਹੈ ਉਸ ਵਿੱਚ ਅਸੀਂ ਪਹਿਲਾਂ ਵਰਗਾ ਪੰਜਾਬ ਹੀ ਲਿਆ ਕੇ ਦਿਖਾਵਾਂਗੇ। ਉਹਨਾਂ ਨੇ ਕਿਹਾ ਕਿ ਅਕਾਲੀ ਦਲ ਤੇ ਬੀਜੇਪੀ ਦੀ ਸਰਕਾਰ ਦੇ ਸਮੇਂ ਜੋ ਨਸ਼ੇ ਸੀ ਉਹ ਆਰੰਭ ਕੀਤਾ ਗਿਆ, ਨਸ਼ਿਆਂ ਦਾ ਆਰੰਭ ਹੋਇਆ। ਤੇ ਬਾਅਦ ਵਿੱਚ ਹੌਲੀ ਹੌਲੀ ਜਦੋਂ ਕਾਂਗਰਸ ਦੀ ਸਰਕਾਰ ਆਈ ਤਾਂ ਕਾਂਗਰਸ ਦੀ ਸਰਕਾਰ ਨੇ ਉਹਨਾਂ ਨਸ਼ਿਆਂ ਦੇ ਵਿੱਚ ਵਾਧਾ ਕੀਤਾ, ਉਹਨਾਂ ਨੂੰ ਹੋਰ ਅੱਗੇ ਵਧਾਇਆ। ਹਾਲਾਂਕਿ ਉਹਨਾਂ ਨੂੰ ਸਰਕਾਰ ਨੂੰ, ਕਾਂਗਰਸ ਪਾਰਟੀ ਨੂੰ ਇਹ ਚੀਜ਼ ਰੋਕਣੀ ਚਾਹੀਦੀ ਸੀ। ਉਹਨਾਂ ਨੇ ਕਿਹਾ ਕਿ ਇਹਨਾਂ ਨੇ ਗੁਟਕਾ ਸਾਹਿਬ ਨੂੰ ਮੱਥਾ ਟੇਕ ਕੇ ਇੱਕ ਹਫ਼ਤੇ ਦਾ ਟਾਈਮ ਲਿਆ। ਉਹਨਾਂ ਨੇ ਇੱਕ ਹਫ਼ਤੇ ਦਾ ਸਮਾਂ ਮੰਗਿਆ ਕਿ ਇੱਕ ਹਫ਼ਤੇ ਦੇ ਵਿੱਚ ਵਿੱਚ ਜੋ ਪੰਜਾਬ ਵਿੱਚ ਨਸ਼ਾ ਹੈ ਉਹ ਸਾਰਾ ਖਤਮ ਕਰ ਦਿੱਤਾ ਜਾਵੇਗਾ, ਪਰ ਬਾਅਦ ਵਿੱਚ ਉਹਨਾਂ ਨੇ ਨਸ਼ਾ ਤਸਕਰਾਂ ਦੇ ਨਾਲ ਹੀ ਹੱਥ ਮਿਲਾ ਦਿੱਤੇ। ਇਹ ਜੋ ਗੱਲਾਂ ਨੇ ਅੱਜ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਆਖੀਆਂ ਨੇ। ਉਹਨਾਂ ਨੇ ਕਿਹਾ ਕਿ ਬਾਅਦ ਵਿੱਚ ਉਹਨਾਂ ਨਾਲ ਹੱਥ ਮਿਲਾਏ ਗਏ, ਪਰ ਸਾਡੀ ਪਾਰਟੀ ਟਾਈਮ, ਪਰ ਸਾਡੀ ਸਰਕਾਰ ਦੇ ਸਮੇਂ ਅਸੀਂ ਜੋ ਚਾਹੁੰਦੇ ਹਾਂ, ਅਸੀਂ ਇਹ ਚਾਹੁੰਦੇ ਹਾਂ ਕਿ ਪੰਜਾਬ ਜੋ ਹੈ ਉਹ ਪਹਿਲਾਂ ਵਰਗਾ ਪੰਜਾਬ ਹੀ ਬਣੇ, ਪੰਜਾਬ ਦੇ ਵਿੱਚ ਕੋਈ ਵੀ ਵਿਅਕਤੀ ਨਸ਼ਾ ਨਾ ਕਰੇ। ਉਹਨਾਂ ਨੇ ਕਿਹਾ ਕਿ ਅਸੀਂ 24 ਫਰਵਰੀ ਤੋਂ ਜੋ ਇਹ ਮੁਹਿੰਮ ਹੈ ਉਹ ਚਲਾਈ ਹੈ। ਉਹਨਾਂ ਨੇ ਕਿਹਾ ਕਿ 24 ਫਰਵਰੀ ਤੋਂ ਯੁੱਧ ਨਸ਼ੇ ਵਿਰੁੱਧ ਜੋ ਮੁਹਿੰਮ ਚਲਾਈ ਗਈ ਹੈ, ਉਸ ਦੇ ਚੱਲਦੇ ਦੌਰਾਨ ਹੀ 1485 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕਈ ਉਹਨਾਂ ਨੇ ਕਿਹਾ ਕਿ ਜੋ ਚੀਜ਼ਾਂ ਮਿਲੀਆਂ, ਜੋ ਨਸ਼ੇ ਮਿਲੇ, ਉਹਨਾਂ ਨੇ ਕਿਹਾ ਕਿ 7 ਲੱਖ ਤੋਂ ਵੱਧ, 7 ਲੱਖ ਦੇ ਜੋ ਕਰੀਬ ਨੇ ਉਹ ਗੋਲੀਆਂ ਮਿਲੀਆਂ, 950 ਕੁਇੰਟਲ ਜੋ ਭੁੱਕੀ ਬਰਾਮਦ ਹੋਈ ਹੈ। ਉਹਨਾਂ ਨੇ ਕਿਹਾ ਕਿ 76 ਕਿਲੋ ਚਿੱਟਾ ਵੀ ਬਰਾਮਦ। ਉਹਨਾਂ ਨੇ ਇਹ ਗੱਲ ਕਹੀ ਕਿ ਨਸ਼ਾ ਤਸਕਰਾਂ ਦੇ ਘਰ ਵੀ ਢਾਏ ਗਏ। ਉਹਨਾਂ ਨੇ ਆਖਿਆ ਕਿ ਜੋ ਸਾਡੀ ਸਰਕਾਰ ਦੇ ਸਮੇਂ ਪਹਿਲਾਂ ਵਰਗਾ ਪੰਜਾਬ ਹੈ ਉਹ ਬਣਾਇਆ ਜਾਵੇਗਾ ਤੇ ਆਸ-ਪਾਸ ਜੋ ਲੋਕ ਨੇ, ਉਹਨਾਂ ਨਸ਼ਾ ਤਸਕਰ ਨੇ, ਉਹਨਾਂ ਨੂੰ ਵੀ ਨਸ਼ਾ ਤੋਂ ਹਟਾਇਆ ਜਾਵੇਗਾ। ਤੇ ਉਹਨਾਂ ਨੇ ਸਿਰਫ ਇਸ ਕੰਮ ਲਈ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ 3 ਮਹੀਨਿਆਂ ਦੇ ਵਿੱਚ ਵਿੱਚ ਅਸੀਂ ਨਸ਼ੇ ਨੂੰ ਖਤਮ ਕਰ ਦੇਵਾਂਗੇ। ਹੁਣ ਦੋਸਤੋ, ਪਹਿਲਾਂ ਹੁਣ ਤੱਕ ਤਾਂ ਇਹਨਾਂ ਨੇ 3 ਮਹੀਨਿਆਂ ਦਾ ਸਮਾਂ ਮੰਗਿਆ, ਪਰ ਤੁਸੀਂ ਦੇਖੋ ਕਿ 3 ਸਾਲ ਤੱਕ ਤਾਂ ਇਹਨਾਂ ਨੇ ਕੁਛ ਕੀਤਾ ਹੀ ਨਹੀਂ। 3 ਸਾਲ ਇਹਨਾਂ ਦੀ ਸਰਕਾਰ ਰਹੀ ਹੈ, ਉਦੋਂ ਤੱਕ ਤਾਂ ਇਹਨਾਂ ਨੇ ਕੁਛ ਕੀਤਾ ਨਹੀਂ, ਪਰ ਹੁਣ ਦੇਖਦੇ ਆਂ ਕਰਦੇ ਕਿ ਨਹੀਂ ਕਰਦੇ। ਬਾਕੀ ਦੋਸਤੋ, ਤੁਸੀਂ ਦੇਖੋ ਕਿ ਜਦੋਂ ਤੋਂ ਇਹਨਾਂ ਦੀ ਸਰਕਾਰ ਹਾਰ ਗਈ ਹੈ, ਜਦੋਂ ਦੀ ਇਹਨਾਂ ਦੀ ਪਾਰਟੀ ਜੋ ਹੈ ਉਹ ਦਿੱਲੀ ਦੇ ਵਿੱਚ ਹਾਰ ਗਈ ਹੈ, ਤਾਂ ਉਦੋਂ ਤੋਂ ਇਹਨਾਂ ਨੇ ਪੰਜਾਬ ਦਾ ਸੋਚਣਾ ਸ਼ੁਰੂ ਕੀਤਾ। ਉਦੋਂ ਤੋਂ ਹੀ ਇਹਨਾਂ ਨੇ ਪੰਜਾਬ ਦੇ ਲਈ ਕੁਛ ਨਾ ਕੁਛ ਕਾਰਜ ਜੋ ਹੈ ਉਹ ਕਰਨੇ ਸ਼ੁਰੂ ਕਰ ਦਿੱਤੇ ਤੇ ਹੁਣ ਇਹਨਾਂ ਨੇ 3 ਮਹੀਨਿਆਂ ਦਾ ਸਮਾਂ ਮੰਗਿਆ ਹੈ। ਹੁਣ ਦੇਖਦੇ ਹਾਂ ਕਿ 3 ਮਹੀਨਿਆਂ ਦੇ ਵਿੱਚ ਵਿੱਚ ਕੀ ਇਹ ਸੱਚਮੁੱਚ ਹੀ ਜੋ ਨਸ਼ਾ ਹੈ ਉਹ ਖਤਮ ਕਰ ਦੇਣਗੇ ਜਾਂ ਪੰਜਾਬ ਦੇ ਲੋਕਾਂ ਨੂੰ ਨਸ਼ਿਆਂ ਤੋਂ ਉਹ ਹਟਾ ਦੇਣਗੇ, ਵੱਖ ਕਰ ਦੇਣਗੇ। ਬਾਕੀ ਹੁਣ ਦੋਸਤੋ, ਦੇਖਦੇ ਹਾਂ ਕਿ ਸੱਚਮੁੱਚ ਹੀ ਇਦਾਂ ਹੁੰਦਾ ਹੈ। ਹੁਣ ਤੁਸੀਂ ਦੋਸਤੋ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ Live Sach TV, ਮੈਂ ਹਾਂ ਜਸ਼ਨਪ੍ਰੀਤ ਕੌਰ। ਬਹੁਤ ਮਿਹਰਬਾਨੀ।